ਜੋ ਅਮਰ ਸਿੰਘ ਆ ਬੜੂੰਦੀ ਵਾਲਾ, ਉਹਨੇ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਸਾਨੂੰ ਜ਼ਮੀਨ ਦਿਓ, ਅਸੀਂ ਪੋਲੀਟੈਕਨਿਕ ਕਾਲਜ ਬਣਾਵਾਂਗੇ।
ਹਾਂ
ਚਲੋ ਸਾਡੇ ਬਜ਼ੁਰਗਾਂ ਨੇ, ਸਾਡੇ ਨਗਰ ਨੇ, ਸਮੁੱਚੇ ਨੇ ਉਹ ਗੱਲਾਂ ਦੇ ਵਿੱਚ ਆ ਕੇ ਜ਼ਮੀਨ ਦੇਤੀ, ਪਰ ਉੱਥੇ ਕੋਈ, ਹਾਂ, ਬੱਚਿਆਂ ਦੀ ਭਲਾਈ ਦੇ ਲਈ, ਪਰ ਉੱਥੇ ਕੋਈ ਪੋਲੀਟੈਕਨਿਕ ਕਾਲਜ ਨਹੀਂ ਬਣਾਇਆ ਗਿਆ।
ਵੀ ਭਲਾ ਹੋ, ਹਾਂ,
ਸਾਡੇ ਨਾਲ ਮਤਲਬ ਉਹ ਫਰਾਡ ਕਰ ਗਏ ਉਹ,
ਮੈਂ ਤਾਂ ਇਹ ਸੋਚਦਾ ਵੀ ਤੁਸੀਂ ਕਹੋਗੇ ਬਣ ਗਿਆ ਕਾਲਜ ਤੇ ਵੀ ਵਧੀਆ ਬੱਚੇ ਪੜ੍ਹਦੇ ਆ। ਅੱਛਾ।
ਕਿਉਂਕਿ ਸਾਡੇ ਨਗਰ ਨਾਲ ਇੱਕ ਮਤਲਬ ਚਾਰ ਸੌ ਵੀਹ ਹੋ ਗਈ। ਇਹ ਨਗਰ ਦਾ ਹੀ ਉਹ ਵਿਅਕਤੀ ਆ ਤੇ ਸਾਡੇ ਨਗਰ ਦੇ ਨਾਲ ਹੀ ਚਾਰ ਸੌ ਵੀਹ ਕਰ ਗਏ।
ਹੂੰ ਹਾਂ ਹਾਂ
ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਡਾਇਰੈਕਟਰ ਪਟਿਆਲਾ ਵਾਲਾ ਕੇਸ ਜਿੱਤ ਚੁੱਕੇ ਹਾਂ।
ਅੱਛਾ।
ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਕੇਸ ਜਿੱਤ ਚੁੱਕੇ ਹਾਂ। ਮੈਨੂੰ ਕੁਛ ਅਦਾਲਤਾਂ ਦੀ ਪ੍ਰਕਿਰਿਆ ਤੇ ਵੀ ਇਤਰਾਜ਼ ਆ ਵੀ ਜਿਵੇਂ ਸਟੇਜ ਆ, ਪਤਾ ਨਹੀਂ ਕੀ ਹੁੰਦਾ, ਸਾਡੀ ਪੈਲੀ ਆ, ਵਿਚਾਲੇ ਹੋਰ ਹੀ ਦੰਦਾ ਜੜਾ ਕੇ ਬਹਿ ਜਾਂਦੇ ਆ।
ਉਹ ਤਾਂ ਬੰਦਾ ਗੇਮਾਂ ਖੇਡਣ ਵਾਲਾ ਬੰਦਾ, ਉਹਦਾ ਸੰਤ ਕਹਿਣ ਨੂੰ ਮੈਂ ਤਾਂ ਕਹਿੰਦਾ ਨਹੀਂ ਸੰਤ ਆ ਉਹ ਕੋਈ।
ਹੂੰ
ਜਿਹੜਾ ਬੰਦਾ ਪਿੰਡ ਨਾਲ ਗੇਮ ਖੇਡ ਗਿਆ ਯਾਰ,
ਹਾਂ
ਕਿਤੇ ਪੋਲੀਟੈਕਨਿਕ ਕਾਲਜ, ਕਿਤੇ ਸਕੂਲ ਖੋਲ੍ਹ ਲਿਆ, ਕਿਤੇ ਕੁਛ ਖੋਲ੍ਹ ਲਿਆ, ਕਿਤੇ ਕੁਛ ਖੋਲ੍ਹ ਲਿਆ। ਹੁਣ ਕਹਿੰਦਾ ਹਸਪੀਟਲ ਖੋਲੂੰਗਾ। ਹਸਪੀਟਲ ਇੱਥੇ ਖੋਲ੍ਹਿਆ ਸੀ, ਚਲੋ ਜਾ ਕੇ ਦਿਖਾਉਣਾ ਤੁਹਾਨੂੰ, ਉਹ ਵੀ ਬੰਦ ਪਿਆ।
ਹੂੰ
ਵੀ ਅੱਜ ਕੱਲ੍ਹ ਤਾਂ ਕਨਾਲ ਨਹੀਂ ਮਿਲਦੀ, ਸਾਢੇ ਅਠਾਰਾਂ ਕਿੱਲੇ ਪੈਲੀ ਦੇ ਆ, ਇੱਕ ਸੌ ਅਠੱਤੀ ਕਨਾਲਾਂ। ਸਾਡੇ ਪਿੰਡ ਨਾਲ ਤਾਂ ਇੱਕ ਹਿਸਾਬ ਨਾਲ ਵੀ ਲੁੱਟ ਹੀ ਹੋ ਗਈ, ਲੱਖਾਂ ਦੀ ਪੰਚਾਇਤ ਦੀ ਆਮਦਨ ਆ ਜਿਹੜੀ ਉਹ ਨੱਪੀ ਬੈਠਾ। ਮੈਂ ਦੁਬਾਰਾ ਫੇਰ ਸੰਤ ਅਮਰ ਸਿੰਘ ਬੜੂੰਦੀ ਵਾਲੇ ਨੂੰ, ਉਹਨੇ ਸੰਤ ਕਹਿਣ ਨੂੰ ਜੀ ਨਹੀਂ ਕਰਦਾ, ਕਿਉਂਕਿ ਜਿਹੜਾ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ।
ਹੂੰ
ਆਹ ਦਸ ਬੰਦੇ ਆਪਦੇ ਕੰਨੀ ਕਰਕੇ ਗੇਮਾਂ ਖੇਡਦਾ, ਉਹ ਅਸੀਂ ਖੇਡਣ ਨਹੀਂ ਦੇਣੀਆਂ। ਸਾਨੂੰ ਤਾਂ ਪੈਲੀ ਚਾਹੀਦੀ ਆ। ਆਮ ਆਦਮੀ ਪਾਰਟੀ ਦੀ ਸਰਕਾਰ ਆ, ਕਹਿੰਦੇ ਆਮ ਆਦਮੀ ਦੀ ਆ, ਜੇ ਆਮ ਆਦਮੀ ਦਾ ਕਬਜ਼ਾ ਲੈ ਕੇ ਦੇਵੇ।
ਹੂੰ
ਪਿੰਡ ਦੀ ਪੈਲੀ ਆ, ਕਿਹੜਾ ਕੋਈ ਨੌਕਰੀ ਮੰਗਦਾ ਜਾਂ ਕੋਈ ਹੋਰ ਮੰਗਦਾ ਗਾ ਜਾਂ ਕੋਈ ਆਪਦਾ ਨਿੱਜੀ ਕੰਮ ਕਰਾਉਣਾ ਚਾਹੁੰਦਾ।
ਹਾਂ
ਪੰਚਾਇਤ ਦੀ ਪੈਲੀ ਆ, ਲੋਕਾਂ ਦੀ ਪੈਲੀ ਆ, ਪਿੰਡ ਨੂੰ ਆਮਦਨ ਆਵੇ, ਪਿੰਡ ਦਾ ਕੋਈ ਵਿਕਾਸ ਹੋਵੇ।
ਹਾਂ ਹਾਂ
ਠੱਗੀ ਮਾਰੀ ਆ, ਠੱਗੀ ਮਾਰੀ ਆ ਪਿੰਡ ਦਾ, ਮੈਂ ਤਾਂ ਸਿੱਧਾ ਕਹੂੰਗਾ। ਇਹ ਆਮ ਆਦਮੀ ਪਾਰਟੀ ਲੋਕਾਂ ਦੇ ਘਰ ਢਾਹ ਸਕਦੀ ਹੈ ਤਾਂ ਪੈਲੀ ਤੇ ਕਬਜ਼ਾ ਨਹੀਂ ਕਰਾ ਸਕਦੀ।
ਇਹਨਾਂ ਦਾ ਨਾਨਕਸਰ ਵਾਲਿਆਂ ਨਾਲ ਵੀ ਕੋਈ ਸੰਬੰਧ ਹੈਗਾ?
ਹਾਂ, ਇਹ ਨਾਨਕਸਰ ਦੀ ਇੱਕ ਬ੍ਰਾਂਚ ਆ ਯਾਰ।
ਅੱਛਾ।
ਹਾਂ।
ਉਹ ਜੇ ਸਾਡੀਆਂ ਬਾਜੂਆਂ ਸਿੱਖਾਂ ਦੀ ਕੁੜੀਆਂ ਦਾ ਵਿਆਹ ਕਰਦੇ ਆ ਨਾ, ਪੈਸਾ ਆਪਦੇ ਕੋਲੋਂ ਨਹੀਂ ਲਾਉਂਦੇ ਉਹ, ਉਹ ਤਾਂ ਇਕੱਠਾ ਕਰ ਲੈਂਦੇ ਜੀ। ਕੋਈ ਸੂਟ ਦੇ ਗਿਆ, ਕੋਈ ਕੁਛ ਦੇ ਗਿਆ, ਕੋਈ ਕੁਛ ਦੇ ਗਿਆ, ਲੋਕਾਂ ਦੇ ਹੀ ਪੈਸੇ ਆ। ਟੋਕਰਾ ਧਰ ਕੇ ਬਹਿ ਜਾਂਦੇ ਆ ਮੂਹਰੇ, ਟੇਕੀ ਚੱਲੋ ਮੱਥਾ ਬਾਬਿਆਂ ਨੂੰ।
ਹੂੰ
ਬਸ ਉਹ ਸਾਡਾ ਹੀ ਪੈਸਾ, ਸਾ- ਸਾਡਾ ਹੀ ਸਿਰ, ਸਾਡੀਆਂ ਹੀ ਜੁੱਤੀਆਂ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ, ਮੈਂ ਮਨਦੀਪ। ਅੱਜ ਲੁਧਿਆਣੇ ਜ਼ਿਲ੍ਹੇ ਦੇ ਪਿੰਡ ਚੱਕਰ ਦੇ ਵਿੱਚ ਖੜੇ ਆ, ਜਿੱਥੇ ਕਿ ਉੱਨੀ ਸੌ ਛਿਆਸੀ ਦੇ ਵਿੱਚ ਇੱਕ ਸੰਤ ਅਮਰ ਸਿੰਘ ਬੜੂੰਦੀ ਵਾਲੇ, ਉਹਨਾਂ ਨੇ ਇਸ ਪਿੰਡ ਵਾਲਿਆਂ ਨਾਲ ਵਾਅਦਾ ਕੀਤਾ ਸੀ ਕਿ ਮੈਨੂੰ ਪੰਚਾਇਤੀ ਜ਼ਮੀਨ ਦਿਓ, ਮੈਂ ਤੁਹਾਡੇ ਪਿੰਡ ਵਧੀਆ ਟੌਪ ਦਾ ਪੋਲੀਟੈਕਨਿਕ ਕਾਲਜ ਬਣਾ ਕੇ ਦਊਂ ਜਿੱਥੇ ਆਮ ਘਰਾਂ ਦੇ ਬੱਚੇ ਪੜ੍ਹ ਸਕਣ। ਪਿੰਡ ਵਾਲੇ ਖੜੇ ਆ, ਆਪਾਂ ਇਹਨਾਂ ਤੋਂ ਪੁੱਛਾਂਗੇ। ਉੱਨੀ ਸੌ ਛਿਆਸੀ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਆ ਗਏ ਆ, ਕਾਲਜ ਕਿੱਥੇ ਕੁ ਤੱਕ ਪਹੁੰਚਿਆ, ਬੱਚੇ ਕਿੰਨੇ ਕੁ ਪੜ੍ਹ ਗਏ ਇਹਨਾਂ ਦੇ ਉਸ ਕਾਲਜ ਦੇ ਵਿੱਚ। ਪਿੰਡ ਦੀ ਪੰਚਾਇਤ, ਹੋਰ ਸਾਰੇ ਲੋਕ ਆਪਾਂ ਇੱਥੇ ਇਕੱਠੇ ਕੀਤੇ ਨੇ ਇਹੀ ਜਾਣਨ ਲਈ। ਉੱਨੀ ਸੌ ਛਿਆਸੀ ਦੇ ਵਿੱਚ ਤੁਹਾਡੇ ਪਿੰਡ ਨਾਲ ਵਾਅਦਾ ਹੋਇਆ ਸੀਗਾ ਜੀ ਕਿ ਪੋਲੀਟੈਕ ਟੌਪ ਦਾ ਕਾਲਜ ਬਣਾ ਕੇ ਦੇਵਾਂਗੇ ਜਿੱਥੇ ਬੱਚੇ ਪੜ੍ਹ ਸਕਣ। ਬੱਚੇ ਪੜ੍ਹ ਰਹੇ ਆ ਫਿਰ ਉੱਥੇ? ਕਿੱਥੇ ਕੁ ਪਹੁੰਚੀ ਗੱਲ, ਲੱਗ ਰਿਹਾ ਜੌਬ ਤੇ ਉੱਥੋਂ ਪੜ੍ਹ ਕੇ?
ਜਿਹੜੀ ਤੁਸੀਂ ਗੱਲ ਕਹੀ ਆ ਵੀ ਉੱਨੀ ਸੌ ਛਿਆਸੀ ਦੇ ਵਿੱਚ ਸਾਡੇ ਬਜ਼ੁਰਗਾਂ ਨੇ, ਸਾਡੇ ਸਮੁੱਚੇ ਚੱਕਰ ਦੇ ਨਗਰ ਦੇ ਲੋਕਾਂ ਨੇ, ਜਿਹੜਾ ਜੋ ਅਮਰ ਸਿੰਘ ਆ ਬੜੂੰਦੀ ਵਾਲਾ, ਉਹਨੇ ਵਾਅਦਾ ਕੀਤਾ ਸੀਗਾ ਲੋਕਾਂ ਦੇ ਨਾਲ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਵੀ ਸਾਨੂੰ ਜ਼ਮੀਨ ਦਿਓ, ਅਸੀਂ ਪੋਲੀਟੈਕਨਿਕ ਕਾਲਜ ਬਣਾਵਾਂਗੇ ਚੱਕਰ ਨਗਰ ਦੇ ਵਿੱਚ।
ਹੂੰ ਹਾਂ ਹੂੰ
ਚਲੋ ਸਾਡੇ ਬਜ਼ੁਰਗਾਂ ਨੇ, ਸਾਡੇ ਨਗਰ ਨੇ, ਸਮੁੱਚੇ ਨੇ ਉਹ ਗੱਲਾਂ ਦੇ ਵਿੱਚ ਆ ਕੇ ਜ਼ਮੀਨ ਦੇਤੀ, ਪਰ ਉੱਥੇ ਕੋਈ ਹਾਂ ਬੱਚਿਆਂ ਦੀ ਭਲਾਈ ਦੇ ਲਈ, ਪਰ ਉੱਥੇ ਕੋਈ ਪੋਲੀਟੈਕ ਕਾਲਜ ਨਹੀਂ ਬਣਾਇਆ ਗਿਆ।
ਵੀ ਭਲਾ ਹੋ, ਹਾਂ,
ਸਾਡੇ ਨਾਲ ਮਤਲਬ ਉਹ ਫਰਾਡ ਕਰ ਗਏ ਉਹ।
ਮੈਂ ਤਾਂ ਇਹ ਸੋਚਦਾ ਵੀ ਤੁਸੀਂ ਕਹੋਗੇ ਬਣ ਗਿਆ ਕਾਲਜ ਤੇ ਵੀ ਵਧੀਆ ਬੱਚੇ ਪੜ੍ਹਦੇ ਆ।
ਨਹੀਂ, ਬਿਲਕੁਲ ਨਹੀਂ ਬਣਿਆ ਜੀ, ਸਾਡੀ ਜ਼ਮੀਨ ਚਲੀ ਗਈ, ਕਾਲਜ ਤਾਂ ਬਣਿਆ ਨਹੀਂ ਗਾ, ਕਿਉਂਕਿ ਸਾਡੇ ਨਗਰ ਨਾਲ ਇੱਕ ਮਤਲਬ ਚਾਰ ਸੌ ਵੀਹ ਹੋ ਗਈ, ਸਾਡੇ ਨਗਰ ਦਾ ਹੀ ਉਹ ਵਿਅਕਤੀ ਆ ਤੇ ਸਾਡੇ ਨਗਰ ਦੇ ਨਾਲ ਹੀ ਚਾਰ ਸੌ ਵੀਹ ਕਰ ਗਏ ਉਹ।
ਅੱਛਾ। ਹੂੰ ਹਾਂ ਉੱਨੀ ਸੌ ਛਿਆਸੀ ਤੋਂ ਲੈ ਕੇ ਹੁਣ ਤੱਕ ਕੋਈ ਕੋਸ਼ਿਸ਼ਾਂ ਕੀਤੀਆਂ ਵੀ ਹਾਂ ਜ਼ਮੀਨ ਸਾਡੀ ਪੰਚਾਇਤ ਪੰਚਾਇਤ ਨੂੰ ਹੀ ਮਿਲ ਜੇ ਵਾਪਸ?
ਨਹੀਂ, ਅਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਜੀ, ਮਿਲ ਕੇ ਵੀ ਉਹਨਾਂ ਨਾਲ ਗੱਲਬਾਤ ਕੀਤੀ ਆ।
ਹੂੰ
ਸਾਡੀ ਪੰਚਾਇਤ ਸੀਗੀ ਦੋ ਹਜ਼ਾਰ ਤੇਰਾਂ 'ਚ ਜੋ ਬਣੀ ਸੀਗੀ, ਉਹਨਾਂ ਦੇ ਨਾਲ ਅਸੀਂ ਵੀ ਗਏ ਸੀ, ਉਹਨਾਂ ਨਾਲ ਗੱਲਬਾਤ ਕੀਤੀ ਹੈ ਵੀ ਤੁਸੀਂ ਜੇ ਤੁਸੀਂ ਤੁਹਾਡੇ ਕੋਲੋਂ ਬਣਿਆ ਨਹੀਂਗਾ ਪੋਲੀਟੈਕਨਿਕ ਕਾਲਜ, ਨਾ ਕੁਛ ਉੱਥੇ ਕੋਈ ਹੋਰ ਬਣਿਆ ਵਾ, ਤੇ ਤੁਸੀਂ ਜਿਹੜੀ ਜ਼ਮੀਨ ਆ ਉਹ ਸਾਨੂੰ ਸਮੁੱਚੇ ਨਗਰ ਨੂੰ ਸੌਂਪ ਦਿਓ ਤੇ ਅਸੀਂ ਚੱਕਰ ਵਾਲੇ ਆਪੇ ਕੁਛ ਬਣਾ ਲਾਂਗੇ, ਜਿਹੜਾ ਵੀ ਕੁਛ ਬਣਾਉਣਾ ਹੋਇਆ ਉੱਥੇ ਨਗਰ ਦੀ ਸਹਿਮਤੀ ਦੇ ਨਾਲ।
ਹੂੰ ਹਾਂ ਹੂੰ ਹੂੰ ਹੂੰ
ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਆਏ ਆ, ਪਰ ਉਹਨਾਂ ਨੇ ਸਾਨੂੰ ਕੋਈ ਰਾਹ ਨਹੀਂ ਦਿੱਤਾ।
ਹੂੰ ਹੂੰ ਵੈਸੇ ਜਿਵੇਂ ਕਹਿੰਦੇ ਨਾ ਬਾਬੇ ਜਿਹੜੇ ਹੁੰਦੇ ਚੰਗੇ ਹੁੰਦੇ ਆ, ਹੁਣ ਪੰਚਾਇਤ ਨੇ, ਨਗਰ ਨੇ ਉਹਨਾਂ ਨੂੰ ਕਿਹਾ ਵੀ ਜ਼ਮੀਨ ਵਾਪਸ ਦੇ ਦਿਓ, ਫਿਰ ਉਹ ਕੀ ਕਹਿੰਦੇ ਆ, ਉਹ ਵਾਪਸ ਦੇਣ ਨੂੰ ਤਿਆਰ ਹੋ ਗਏ ਆ, ਮੰਨ ਗਏ?
ਪਹਿਲਾਂ ਤਾਂ ਜੀ ਦੁਨੀਆ ਚੈਨਲ ਦੀ ਟੀਮ ਦਾ ਧੰਨਵਾਦ।
ਹੂੰ
ਮੈਂ ਬੂਟਾ ਸਿੰਘ ਚੱਕਰ, ਜ਼ਿਲ੍ਹਾ ਪ੍ਰਧਾਨ ਪੰਜਾਬ ਕਿਸਾਨ ਯੂਨੀਅਨ। ਸਰਪੰਚ ਸਾਹਿਬ ਨੇ ਸੰਖੇਪ ਜਿਹਾ ਦੱਸਤਾ।
ਹੂੰ
ਅਸਲ 'ਚ ਉਹੀ ਹੈ ਬਈ ਚੰਗੇ ਕੰਮ ਨੂੰ ਜਿਹੜੀ ਚੀਜ਼ ਦਿੱਤੀ ਸੀ, ਪਿੰਡ ਦਾ ਸੀਗਾ ਸੰਤ ਅਮਰ ਸਿੰਘ ਬੜੂੰਦੀ ਵਾਲਾ ਬਾਈ ਦਾ ਜਿਹੜਾ ਹੋ ਗਈ ਰਿਪੀਟ ਗੱਲ, ਪਰ ਉਹਨਾਂ ਨੇ ਵਫਾ ਨਹੀਂ ਕੀਤੀ ਲੋਕਾਂ ਦੇ ਨਾਲ।
ਹਾਂ ਹੂੰ
ਗੱਲ ਹੁਣ ਇੱਥੇ ਆ ਕੇ ਖੜੀ ਆ। ਉਹ ਮੇਰੇ ਹਿਸਾਬ ਨਾਲ ਮੈਥੋਂ ਵੀ ਵੱਡੀ ਉਮਰ ਦਾ, ਛਿਆਹਠ ਸਾਲ ਤਾਂ ਮੇਰੀ ਉਮਰ ਹੋ ਗਈ।
ਹੂੰ
ਅਸੀਂ ਉਹਨੂੰ ਬਹੁਤ ਚਿਰ ਦੇ ਬੇਨਤੀਆਂ ਕਰਦੇ ਹਾਂ ਵੀ ਇਹ ਛੱਡ ਦਿਓ, ਪਰ ਉਹ ਹੁਣ ਸਭ ਪਿੰਡ ਦੇ ਲੋਕਾਂ ਨੇ ਦੁਬਾਰਾ ਜਾਣੇ ਪੰਚਾਇਤ ਉਦੋਂ ਤੋਂ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਆ।
ਹੂੰ
ਪੰਚਾਇਤ ਦਾ ਵੀ ਇਸ ਗੱਲ ਲਈ ਧੰਨਵਾਦ ਆ ਵੀ ਉਹ ਲਗਾਤਾਰ ਫੇਰ ਜਿਵੇਂ ਹੁਣ ਸਰਪੰਚ ਸਰਦਾਰ ਸੋਹਣ ਸਿੰਘ ਨੇ ਤੁਹਾਨੂੰ ਦੱਸਿਆ ਬਈ ਅਸੀਂ ਪੰਚਾਇਤ ਨੇ ਤਾਂ ਕਾਨੂੰਨੀ ਪ੍ਰਕਿਰਿਆ 'ਚ ਦੀ ਜਾਣਾ, ਉਹ ਕੇਸ ਚੱਲ ਰਿਹਾ।
ਹੂੰ ਹਾਂ
ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਡਾਇਰੈਕਟਰ ਪਟਿਆਲਾ ਵਾਲਾ ਕੇਸ ਜਿੱਤ ਚੁੱਕੇ ਹਾਂ, ਦੋ ਹਜ਼ਾਰ ਇੱਕੀ ਦੇ ਵਿੱਚ ਫੇਰ ਕੇਸ ਜਿੱਤ ਚੁੱਕੇ ਹਾਂ।
ਅੱਛਾ।
ਮੈਨੂੰ ਕੁਛ ਅਦਾਲਤਾਂ ਦੀ ਪ੍ਰਕਿਰਿਆ ਤੇ ਵੀ ਇਤਰਾਜ਼ ਆ ਵੀ ਜਿਵੇਂ ਸਟੇਜ ਆ, ਪਤਾ ਨਹੀਂ ਕੀ ਹੁੰਦਾ, ਸਾਡੀ ਪੈਲੀ ਆ, ਵਿਚਾਲੇ ਹੋਰੀ ਦੰਦਾ ਜੜਾ ਕੇ ਬਹਿ ਜਾਂਦੇ ਆ।
ਹੂੰ
ਇਹਨੂੰ ਅਸੀਂ ਤਾਂ ਠੀਕ ਨਹੀਂ ਮੰਨਦੇ। ਹੁਣ ਅਸੀਂ ਬਾਈ ਤਰੀਕ ਨੂੰ ਸਮੁੱਚੇ ਪਿੰਡ ਨੇ ਫੈਸਲਾ ਲਿਆ ਵੀ ਡੀਸੀ ਸਾਹਿਬ ਨੂੰ ਇੱਕ ਵਾਰੀ ਉਹਨੂੰ ਚੇਤਾਵਨੀ ਪੱਤਰ ਹੀ ਸਮਝ ਲਵੇ ਡੀਸੀ ਸਾਹਿਬ ਵੀ ਅਸੀਂ ਸਰਕਾਰ ਨੂੰ ਬਹੁਤ ਚਿਰ ਹੋ ਗਿਆ ਸਾਨੂੰ ਮਿੰਨਤਾਂ ਮੁੰਨਤਾਂ ਜਿਹੀਆਂ ਕਰਦਿਆਂ ਨੂੰ ਵੀ ਸਾਡੀ ਪੈਲੀ ਬਣਦੀ ਡਿਊਟੀ ਸਰਕਾਰ ਦੀ ਆ, ਵੀ ਪਿੰਡ ਦੇ ਲੋਕਾਂ ਨੂੰ ਉਹ ਪੈਲੀ ਸੰਭਾਲਦੇ, ਪੰਚਾਇਤ ਉਹਦੀ ਆਮਦਨ ਨਾਲ ਪਿੰਡ ਦੇ ਵਿਕਾਸ ਕਰੂਗੀ। ਪਰ ਜੇ ਉਹਨਾਂ ਨੇ ਅਸੀਂ ਉੱਥੇ ਨਾਲ ਚੇਤਾਵਨੀ ਪੱਤਰ ਵੀ ਦੇ ਕੇ ਆਵਾਂਗੇ ਡੀਸੀ ਸਾਹਿਬ ਨੂੰ, ਨਹੀਂ ਹੋਇਆ ਤਾਂ ਅਸੀਂ ਟਾਈਮ ਦੇ ਕੇ ਪੱਕਾ ਕਿਸੇ ਸਮੇਂ ਦੇ ਵਿੱਚ ਅਸੀਂ ਬਾਹਲਾ ਲੰਮਾ ਹੁਣ ਸਭ ਤੋਂ ਜ਼ਿਆਦਾ ਚਿਰ ਜਰਿਆ ਨਹੀਂ ਜਾਂਦਾ ਵੀ ਅਸੀਂ ਆਪਣੇ ਤੌਰ ਤੇ ਆਪਣੀ ਜਿਹੜੀ ਸਾਡੀ ਜ਼ਮੀਨ ਆ ਉਹਦੇ ਤੇ ਕਾਬਜ਼ ਹੋਵਾਂਗੇ।
ਹੂੰ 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 ਅੱਛਾ।
ਕਿਉਂਕਿ ਇਸ ਪਿੰਡ ਦੇ ਲੋਕਾਂ ਦੇ ਨਾਲ ਐਡਾ ਵੱਡਾ ਤੁਸੀਂ ਦੇਖਿਆ ਹੋਊ ਪਿੰਡ ਦੇ ਵਿੱਚ ਨਿਗਾਹ ਮਾਰੀ ਹੈ, ਚੈਨਲ ਵਾਲਿਆਂ ਨੂੰ ਬੇਨਤੀ ਕਰੂੰ ਆਪਦਾ ਘੁੰਮ ਕੇ ਸਾਡੇ ਉਹ ਜਿਹੜੀ ਜ਼ਮੀਨ ਵਾਲੇ ਦੀ ਥਾਂ ਵੀ ਗੇੜਾ ਕੱਢ ਲਿਓ ਵੀ ਅੱਜ ਕੱਲ੍ਹ ਤਾਂ ਕਨਾਲ ਨਹੀਂ ਮਿਲਦੀ, ਸਾਢੇ ਅਠਾਰਾਂ ਕਿੱਲੇ ਪੈਲੀ ਦੇ ਆ, ਇੱਕ ਸੌ ਅਠੱਤੀ ਕਨਾਲਾਂ।
ਹੂੰ
ਸਾਡੇ ਪਿੰਡ ਨਾਲ ਤਾਂ ਇੱਕ ਹਿਸਾਬ ਨਾਲ ਵੀ ਲੁੱਟ ਹੀ ਹੋ ਗਈ, ਲੱਖਾਂ ਦੀ ਪੰਚਾਇਤ ਦੀ ਆਮਦਨ ਆ ਜਿਹੜੀ ਉਹ ਨੱਪੀ ਬੈਠਾ। ਮੈਂ ਦੁਬਾਰਾ ਫੇਰ ਸੰਤ ਅਮਰ ਸਿੰਘ ਬੜੂੰਦੀ ਵਾਲੇ ਨੂੰ, ਉਹਨੇ ਸੰਤ ਕਹਿਣ ਨੂੰ ਜੀ ਨਹੀਂ ਕਰਦਾ ਕਿਉਂਕਿ ਜਿਹੜਾ ਇੱਕ ਘਰ ਤਾਂ ਡੈਣ ਵੀ ਛੱਡ ਦਿੰਦੀ ਆ।
ਹਾਂ
ਹਾਲਾਤ ਇਹ ਆ ਵੀ ਉਹਨਾਂ ਨੇ ਪਿੰਡ ਦੇ ਲੋਕਾਂ ਨਾਲ ਵਿਸ਼ਵਾਸਘਾਤ ਕਰਿਆ। ਉਹਨਾਂ ਨੂੰ ਹੁਣ ਵੀ ਬੇਨਤੀ ਆ ਫਿਰ ਭੁਲੇਖੇ 'ਚ ਨਾ ਰਹੋ, ਤੁਹਾਡੇ ਕੋਲ ਗੇਮਾਂ ਖੇਡਣੀਆਂ ਆਉਂਦੀਆਂ ਤੈਨੂੰ ਭੁੱਲ ਜਾ। ਤੇ ਅਸੀਂ ਪਿੰਡ ਦੇ ਲੋਕ ਹੁਣ ਕਿਸੇ ਵੀ ਕੀਮਤ ਤੇ ਪੈਲੀ ਛੱਡਾਂਗੇ ਨਹੀਂ। ਇਹ ਸਾਨੂੰ ਉਹਨਾਂ ਨੂੰ ਨਿਮਰਤਾ ਸਹਿਤ ਵੀ ਬੇਨਤੀ ਹੈ, ਨਾਲ ਹੀ ਪੰਜਾਬ ਸਰਕਾਰ ਨੂੰ ਇਹ ਬੇਨਤੀ ਆ ਵੀ ਇੱਕ ਪਾਸੇ ਤੁਸੀਂ ਪੰਚਾਇਤਾਂ ਪੈਲੀ ਛਡਾਉਣ ਦੀ ਗੱਲ ਕਰਦੇ ਹੋ, ਸਮੁੱਚੀ ਪੰਚਾਇਤ ਇਸ ਗੱਲ ਤੇ ਖੜੀ ਆ ਵੀ ਪੈਲੀ ਬਿਲਕੁਲ ਵਾਜਬ ਗੱਲ ਆ, ਕਾਨੂੰਨਨ ਤੌਰ ਤੇ ਅਸੀਂ ਕੇਸ ਜਿੱਤੇ ਸੀ। ਹੁਣ ਸਮੱਸਿਆ ਕੀ ਆ?
ਹੂੰ
ਇੱਕ ਪਾਸੇ ਲੋਕਾਂ ਦੇ ਭੋਰਾ ਭੋਰਾ ਥਾਵਾਂ ਲਈ ਘੱਟ ਹੁੰਦੇ ਫਿਰਦੇ ਹੋ ਤੇ ਹੁਣ ਤੁਸੀਂ ਇੱਥੇ ਪੰਚਾਇਤ ਫਿਰਦੀ ਆ ਤੁਹਾਡੇ ਕਿਤੇ ਦਰਬਾਰਾਂ 'ਚ ਜਾ ਕੇ, ਇਹਦਾ ਮਤਲਬ ਬੇਨਤੀ ਆ ਵੀ ਇਹਨੂੰ ਪੰਜਾਬ ਸਰਕਾਰ ਨੂੰ ਵੀ ਨਿਮਰਤਾ ਸਹਿਤ ਬੇਨਤੀ ਆ ਤੇ ਇਹਨੂੰ ਆਪਣੇ ਤੌਰ ਤੇ ਸਾਨੂੰ ਕਬਜ਼ਾ ਦਵਾ ਦੇ, ਨਹੀਂ ਅਸੀਂ ਕਿਸੇ ਵੀ ਕੀਮਤ ਤੇ ਇਹਨੂੰ ਜ਼ਮੀਨ ਨੂੰ ਵਾਹਾਂਗੇ।
ਹੁਣ ਕਬਜ਼ਾ ਉਹਨਾਂ ਦਾ ਹੀ ਹੈ ਜੀ ਡੇਰੇ?
ਹਾਂਜੀ, ਫਿਲਹਾਲ ਉਹਨਾਂ ਦਾ ਹੀ ਕਬਜ਼ਾ, ਕੋਈ ਅ, ਖਾਲੀ ਪਈ ਹੈ ਪਈ ਨਾ ਕਬਜ਼ਾ ਸਾਡਾ ਹੀ ਨਾ ਉਹਨਾਂ ਦਾ ਹੀ ਹੈ, ਕੇਸ ਚੱਲੀ ਜਾਂਦਾ ਜੀ ਉੱਥੇ।
ਉੱਥੇ ਕੀ ਬਣਿਆ ਕੁਛ ਮਾੜਾ ਮੋਟਾ?
ਹੈਗੀ ਕੁਝ ਬਿਲਡਿੰਗ ਬਣੀ ਹੋਈ ਹੈ।
ਆ ਦੇਖੋ, ਜਦੋਂ ਜ਼ਮੀਨ ਲਈ ਉਹਨਾਂ ਨੇ ਪੋਲੀਟੈਕਨਿਕ ਕਾਲਜ ਕਿਹਾ ਸੀਗਾ, ਉੱਥੇ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਸਾਲ ਕੁ ਕੁਛ ਬਣਾਤਾ, ਕੋਈ ਪਿੱਲਰ ਖੜੇ ਕਰਤੇ, ਥੋੜ੍ਹਾ ਜਿਹਾ ਲੈਂਟਰ ਪਾਤਾ, ਢਾਤਾ, ਫੇਰ ਬਣਾਤਾ।
ਹਾਂ
ਜਿਵੇਂ ਆਪਾਂ ਕਹਿ ਦਈਏ ਵੀ ਇੱਕ ਚਾਲ ਜੀ ਚੱਲਦੇ ਆ ਉਹ ਨੱਪਣ ਵਾਲੀ, ਉਹ ਬਣਾਇਆ ਕੁਛ ਨਹੀਂ ਹੈਗਾ।
ਹਾਂ ਕੀ ਪਤਾ ਕੋਈ ਲੰਮੀ ਸਕੀਮ ਹੋਵੇ, ਬਣਾਉਂਦੇ ਹੋਣ, ਇਹੋ ਜਿਹਾ ਨਹੀਂ।
ਹਾਂਜੀ, ਨਹੀਂ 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 ਕੁਛ ਨਹੀਂ ਬਣਿਆ ਜੀ। ਅਸੀਂ ਦੋ ਹਜ਼ਾਰ ਬਾਰਾਂ ਦੇ ਵਿੱਚ ਵੀ ਉਹਨਾਂ ਨੂੰ ਮਿਲੇ ਆ।
ਅੱਛਾ।
ਉਦੋਂ ਸਾਡੇ ਨਗਰ ਦੇ ਵਿੱਚ ਸੀਵਰੇਜ ਪੈ ਰਿਹਾ ਸੀਗਾ।
ਹੂੰ
ਸਾਡੇ ਬਹੁਤ ਹੀ ਸਤਿਕਾਰਯੋਗ ਅੰਕਲ ਜੀ ਅਜਮੇਰ ਸਿੰਘ ਜੀ ਸਿੱਧੂ ਪਰਿਵਾਰ, ਉਹ ਵੀ ਨਾਲ ਗਏ ਸੀਗੇ ਵੀ ਪਿੰਡ ਦੀ ਭਲਾਈ ਲਈ।
ਹੂੰ
ਉਹਨਾਂ ਨੇ ਵੀ ਇਹੀ ਗੱਲ ਕੀਤੀ ਸੀ ਸਾਰੇ ਨੌਜਵਾਨਾਂ ਨਾਲ ਵੀ ਆਪਾਂ ਵੀ ਆਪਾਂ ਬੇਨਤੀ ਕਰਦੇ ਹਾਂ ਵੀ ਬਾਬਾ ਜੀ ਨੂੰ ਵੀ ਸਾਨੂੰ ਜ਼ਮੀਨ ਦੇ ਦਿਓ, ਵੀ ਅਸੀਂ ਕੁਛ ਬਣਾਉਣਾ ਚਾਹੁੰਦੇ ਹਾਂ ਉੱਥੇ।
ਹੂੰ ਹੂੰ
ਸਿੱਧੂ ਪਰਿਵਾਰ ਨੇ, ਅਸੀਂ ਉਹਨਾਂ ਦੇ ਨਾਲ ਗਏ ਆ ਉੱਥੇ, ਆਪਣੇ ਜਿਹੜੀ ਠਾਠ ਬਣੀ ਹੋਈ ਆ ਉੱਥੇ ਗਏ, ਉਹਨਾਂ ਨੂੰ ਬੇਨਤੀ ਕੀਤੀ ਆ ਵੀ ਭਾਈ ਸਾਨੂੰ ਜ਼ਮੀਨ ਦੇ ਦਿਓ, ਤੁਹਾਡੇ ਕੋਲੋਂ ਕੁਛ ਬਣਿਆ ਨਹੀਂਗਾ।
ਹੂੰ ਹੂੰ
ਉਦੋਂ ਵੀ ਉਹਨਾਂ ਨੇ ਲਾਰਾ ਲਾਇਆ, ਕਹਿੰਦੇ ਜੀ ਇੱਥੇ ਕੈਂਸਰ ਦਾ ਹਸਪੀਟਲ ਬਣੂਗਾ।
ਜਾਣੀ ਦੀ ਵਾਰ-ਵਾਰ ਕੋਈ ਨਾ ਕੋਈ ਨਵੀਂ ਗੱਲ ਕਹਿੰਦੇ ਆ ਵੀ ਇਹ ਤਾਂ ਬਹੁਤ ਵੱਡਾ ਹਸਪੀਟਲ ਬਣੂਗਾ ਇੱਥੇ, ਮਤਲਬ ਪੰਜਾਬ ਦੇ ਵਿੱਚ ਇਹੋ ਜਿਹਾ ਹੈ ਨਹੀਂਗਾ ਵੀ ਬਹੁਤ ਫਾਇਦਾ ਹੋਊਗਾ। ਸਾਨੂੰ ਤਾਂ ਹਸਪੀਟਲ ਵੀ ਨਹੀਂ ਲੱਭਿਆ ਤੇ ਨਾ ਪੋਲੀਟੈਕਨਿਕ ਕਾਲਜ ਲੱਭਿਆ ਵਾ।
ਜਾਣੀ ਇਹੋ ਜਿਹਾ ਪੰਜ ਸਾਲ ਬਾਅਦ ਨਾਰਾ ਦੇ ਦਿੰਦੇ ਜਿਹਦਾ ਪੰਜ ਸਾਲ ਲੰਘ ਜਾਂਦੇ ਉਹਨਾਂ ਦੇ।
ਹਾਂਜੀ ਹਾਂਜੀ ਬਿਲਕੁਲ ਜੀ, ਉਹ ਬਹਾਨੇ ਰੱਖ ਲਓ ਵੀ ਨਵੇਂ ਤੋਂ ਨਵੇਂ ਬਹਾਨੇ ਹੁੰਦੇ ਆ ਜੀ ਉਹਨਾਂ ਦੇ।
ਹੂੰ।
ਉਦੋਂ ਉਦੋਂ ਬਾਅਦ ਜੀ ਚਲੋ ਜਿਹੜੇ ਸਾਡੀ ਤਾਂ ਹੈਗੀ ਹੈਗੀ ਆ, ਚਲੋ ਅੱਠ ਨੌ ਕਿੱਲੇ ਹੋਰ ਵੀ ਕਿਸੇ ਦੇ ਜੋ ਸਾਡੇ ਨਗਰ ਦੇ ਵਿੱਚ ਆ, ਉੱਥੇ ਵੀ ਹਸਪੀਟਲ ਬਣਾ ਬਣਾਉਣਾ ਚਾਹੁੰਦੇ ਸੀ, ਉੱਥੇ ਵੀ ਕੁਛ ਨਹੀਂ ਬਣਿਆ।
ਅੱਛਾ।
ਉਹ ਵੀ ਧੋਖਾ ਕਰ
ਜਾਣੀ ਦੀ ਰੱਖ ਲਓ ਵੀ ਸਾਡੇ ਨਗਰ ਦੇ ਨਾਲ ਹੀ ਮਤਲਬ ਇਹ ਧੋਖੇ ਹੋਈ ਜਾਂਦੇ ਆ।
ਹੂੰ।
ਵੀ ਅਸੀਂ ਇਹੀ ਚੀਜ਼ ਤੋਂ ਸਰਕਾਰ ਤੋਂ ਮੰਗ ਕਰਦੇ ਹਾਂ, ਜਿਹੜੀ ਸਾਡੀ ਜ਼ਮੀਨ ਆ ਉਹ ਸਾਨੂੰ ਮਿਲਣੀ ਚਾਹੀਦੀ ਆ।
ਹੂੰ। ਹੂੰ।
ਸਾਡਾ ਵੈਸੇ ਕੇਸ ਚੱਲ ਰਿਹਾ ਵਾ, ਦੋ ਕੇਸ ਅਸੀਂ ਜਿੱਤੇ ਆ।
ਹਾਂ। ਅੱਛਾ।
ਇੱਕ ਦਾ ਪੱਚੀ ਦਸ ਦੋ ਹਜ਼ਾਰ ਅਠਾਰਾਂ ਨੂੰ ਫੈਸਲਾ ਆਇਆ ਸੀਗਾ ਬਾ ਅਦਾਲਤ ਵਿਨੋਦ ਕੁਮਾਰ ਡਿਪਟੀ ਡਾਇਰੈਕਟਰ ਅ, ਪੰਚਾਇਤੀ ਵਿਭਾਗ।
ਅੱਛਾ। ਹੂੰ।
ਇਹ ਪੱਚੀ ਦਸ ਨੂੰ ਫੈਸਲਾ ਸਾਡੇ ਹੱਕ 'ਚ ਹੋਇਆ। ਉਸ ਤੋਂ ਬਾਅਦ ਦੁਬਾਰਾ ਉਹਨਾਂ ਨੇ ਅਪੀਲ ਕਰਤੀ ਸੀਗੀ।
ਅੱਛਾ।
ਉਸ ਤੋਂ ਬਾਅਦ ਫੇਰ ਫੈਸਲਾ ਆਇਆ ਸੀ ਚੌਦਾਂ ਇੱਕ ਦੋ ਹਜ਼ਾਰ ਇੱਕੀ ਨੂੰ, ਇਹ ਬਾ ਅਦਾਲਤ ਗਗਨਦੀਪ ਸਿੰਘ ਵਿਰਕ ਡਿਪਟੀ ਡਾਇਰੈਕਟਰ ਲੁਧਿਆਣਾ।
ਹੂੰ। ਹੂੰ।
ਇਹਨਾਂ ਦੋ ਹਾਂ ਦੋ ਸਾਡੇ ਜੋ ਕੇਸ ਸੀਗੇ ਸਾਡੇ ਪੱਖ ਦੇ ਵਿੱਚ ਹੋਏ ਆ।
ਹੂੰ।
ਹੁਣ ਉਹਨਾਂ ਨੇ ਅਪੀਲ ਕੀਤੀ, ਉਹ ਜੋ ਜੇਡੀਸੀ ਮੋਹਾਲੀ ਚੱਲ ਰਿਹਾ ਸਾਡਾ ਕੇਸ, ਉਹਦੇ ਵਿੱਚ ਵੀ ਚਲੋ ਤਰੀਕਾਂ ਪੈ ਰਹੀਆਂ ਵਾ, ਪਰ ਅਸੀਂ ਸਰਕਾਰ ਤੋਂ ਹੀ ਮੰਗ ਕਰਦੇ ਹਾਂ ਵੀ ਜੋ ਜਾਇਦਾਦ ਸਾਡੀ ਨਗਰ ਦੀ ਆ ਉਹ ਸਾਨੂੰ ਮਿਲਣੀ ਚਾਹੀਦੀ ਹੈ।
ਹੂੰ। ਹੂੰ।
ਹਾਂਜੀ
ਹਾਂਜੀ, ਇੱਕ ਪਾਸੇ ਮਤਲਬ ਪੂਰਾ ਨਗਰ ਖੜਾ ਜੀ ਹਨਾ, ਇੱਕ ਪਾਸੇ ਉਹ ਸੰਤ ਨੇ, ਫਿਰ ਇੰਨੀ ਪਹੁੰਚ ਉਹਨਾਂ ਦੀ, ਪਾਵਰ ਆ ਜਾਂ ਕਾਰਨ ਕੀ ਆ ਵੀ
ਹਾਂਜੀ, ਹਾਂ। ਹਾਂ, ਪੋਲੀਟੀਕਲ, ਉਹ ਬੰਦਾ ਪੋਲੀਟੀਕਲ ਗੇਮਾਂ ਖੇਡਦਾ, ਉਹਦੇ ਪੱਲੇ ਕੁਛ ਨਹੀਂ ਹੈ। ਉਹ ਨੂਰ ਮਹਿਲ ਵਾਲਾ ਤੁਸੀਂ ਬਾਈਟ ਦੇਖੀ ਹੋ, ਉਹ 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 ਜ਼ਮੀਨ ਸਾਰੀ ਪਹਿਲਾਂ ਪੌਣ ਕਰਾ ਲਈ ਅਗਲਿਆਂ ਤੋਂ, ਮਗਰੋਂ ਵੇਚਤੀ। ਉਹ ਤਾਂ ਬੰਦਾ ਗੇਮਾਂ ਖੇਡਣ ਵਾਲਾ ਬੰਦਾ, ਉਹਦਾ ਸੰਤ ਕਹਿਣ ਨੂੰ ਮੈਂ ਤਾਂ ਕਹਿੰਦਾ ਨਹੀਂ ਸੰਤ ਆ ਉਹ ਕੋਈ, ਜਿਹੜਾ ਬੰਦਾ ਪਿੰਡ ਨਾਲ ਗੇਮ ਖੇਡ ਗਿਆ ਯਾਰ।
ਹਾਂ।
ਅਹ ਕਿਤੇ ਪੋਲੀਟੈਕਨਿਕ ਕਾਲਜ, ਕਿਤੇ ਸਕੂਲ ਖੋਲ ਲਿਆ, ਕਿਤੇ ਕੁਛ ਖੋਲ ਲਿਆ, ਕਿਤੇ ਕੁਛ ਖੋਲ ਲਿਆ। ਹੁਣ ਕਹਿੰਦਾ ਹਸਪੀਟਲ ਖੋਲੂੰਗਾ। ਹਸਪੀਟਲ ਇੱਥੇ ਖੋਲ੍ਹਿਆ ਸੀ, ਚਲੋ ਜਾ ਕੇ ਦਿਖਾਉਣਾ ਤੁਹਾਨੂੰ, ਉਹ ਵੀ ਬੰਦ ਪਿਆ।
ਅੱਛਾ।
ਉੱਥੋਂ ਸਮਾਨ ਚੱਕ ਕੇ ਲੈ ਗਏ ਸਾਰਾ ਕੁਛ।
ਕਦੇ ਵੈਸੇ ਪਿੰਡ ਲਈ ਕੁਝ ਕੀਤਾ ਉਹਨਾਂ ਨੇ?
ਨਹੀਂ ਨਹੀਂ, ਅਹ ਨਾ ਨਾ ਨਾ, ਵੈਸੇ ਗੇਮ ਖੇਡਦਾ ਜਦੋਂ ਖੇਡਦਾ, ਇੱਥੇ ਮੈਂ ਬੋਰ ਕਰਾ ਦਿੰਦਾ, ਪਿੰਡ ਨੂੰ ਪਾੜਨਾ ਚਾਹੁੰਦਾ।
ਅੱਛਾ।
ਹਾਂ, ਆਹ ਦਸ ਬੰਦੇ ਆਪਦੇ ਕੰਨੀ ਕਰਕੇ ਉਹ ਗੇਮਾਂ ਖੇਡਦਾ, ਉਹ ਅਸੀਂ ਖੇਡਣ ਨਹੀਂ ਦੇਣੀਆਂ।
ਬੰਦੇ ਆਪਦੇ ਨਹੀਂ ਕਰਦੇ।
ਸਾਨੂੰ ਤਾਂ ਪਹਿਲੀ ਚਾਹੀਦੀ ਆ।
ਕਿੰਨੀਆਂ ਕੁ ਕੋਸ਼ਿਸ਼ਾਂ ਕੀਤੀਆਂ ਉਦੋਂ ਤੋਂ ਲੈ ਕੇ ਹੁਣ ਤੱਕ?
ਕੋਸ਼ਿਸ਼ ਕਰੀ ਜਾਂਦੇ ਆ ਅਸੀਂ ਤਾਂ ਪਿੰਡ ਪਿੰਡ ਕੰਨੀ ਕੋਸ਼ਿਸ਼ਾਂ ਕਰੀ ਜਾਂਦੇ। ਪਹਿਲਾਂ ਮੇਰਾ ਭਰਾ ਪੰਚਾਇਤ ਮੈਂਬਰ ਸੀ ਸਰਦਾਰ ਸੋਹਣ ਸਿੰਘ ਦੇ ਨਾਲ, ਉਦੋਂ ਤੱਕ ਕੇਸ ਲੜੀ ਗਏ ਆ।
ਅੱਛਾ।
ਇਦੋਂ ਪਿਛਲੀ ਪੰਚਾਇਤ ਦੇ ਵਿੱਚ ਗੁਰਮੇਲ ਸਿੰਘ ਮੇਰਾ ਭਰਾ ਪੰਚਾਇਤ ਮੈਂਬਰ ਸੀ, ਉਦੋਂ ਤੋਂ ਲੈ ਕੇ ਉਹਦੇ ਨਾਲ ਕੇਸ ਲੜੀ ਜਾਂਦੇ ਆ।
ਅੱਛਾ। ਹੂੰ।
ਬਸ ਉਹ ਗਾਹਾਂ ਕਰ ਦੇਣਾ ਗਾਹਾਂ। ਇਹਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਅ- ਕਹਿੰਦੇ ਆਮ ਆਦਮੀ ਦੀ ਆ, ਜੇ ਆਮ ਆਦਮੀ ਦਾ ਕਬਜ਼ਾ ਲੈ ਕੇ ਦੇਵੇ।
ਹੂੰ।
ਪਿੰਡ ਦੀ ਪੈਲੀ ਆ, ਕਿਹੜਾ ਕੋਈ ਕ- ਨੌਕਰੀ ਮੰਗਦਾ ਜਾਂ ਕੋਈ ਹੋਰ ਮੰਗਦਾ ਗਾ ਜਾਂ ਕੋਈ ਆਪਦਾ ਨਿੱਜੀ ਕੰਮ ਕਰਾਉਣਾ ਚਾਹੁੰਦਾ।
ਹਾਂ।
ਪੰਚਾਇਤ ਦੀ ਪੈਲੀ ਆ, ਲੋਕਾਂ ਦੀ ਪੈਲੀ ਆ, ਪਿੰਡ ਨੂੰ ਆਮਦਨ ਆਵੇ, ਪਿੰਡ ਦਾ ਕੋਈ ਵਿਕਾਸ ਹੋਵੇ।
ਹਾਂ।
ਠੱਗੀ ਮਾਰੀ ਆ।
ਹਾਂ।
ਠੱਗੀ ਮਾਰੀ ਆ ਪਿੰਡ ਦਾ, ਮੈਂ ਤਾਂ ਸਿੱਧਾ ਕਹੂੰਗਾ ਇਹ।
ਹੂੰ ਜੇ ਉਹ ਮੰਨ ਲਓ ਸਟੇ ਮਿਲ ਜਾਂਦੀ ਆ ਜਾਂ ਹੋਰ ਕੁਝ ਹੋ ਜਾਂਦਾ ਉਹਨਾਂ ਨੂੰ, ਹਨਾ, ਪਿੰਡ ਦੇ ਲੋਕ ਕੀ ਸੋਚਦੇ ਆ ਫਿਰ ਵੀ?
ਪਿੰਡ ਦੇ ਲੋਕ ਤਾਂ ਇਹ ਸੋ ਮੈਂ ਤਾਂ ਇਹ ਕਹਿੰਦਾ ਵੀ ਸੋਚਦੇ ਪਿੰਡ ਨੂੰ ਇਕੱਠੇ ਹੋ ਕੇ, ਜਦੋਂ ਆਮ ਆਦਮੀ ਪਾਰਟੀ ਲੋਕਾਂ ਦੇ ਘਰ ਢਾਹ ਸਕਦੀ ਹੈ ਤਾਂ ਪੈਲੀ ਤੇ ਕਬਜ਼ਾ ਨਹੀਂ ਕਰਾ ਸਕਦੀ? ਇੱਥੋਂ ਪੈਲੀ ਕਿਉਂ ਕੱਢ ਨਹੀਂ ਸਕਦੀ ਉਹ ਬੰਦੇ ਨੂੰ? ਪੰਚਾਇਤ ਦੀ ਪੈਲੀ ਆ, ਸਰਕਾਰ ਦੀ ਪੈਲੀ ਆ।
ਅਠਾਰਾਂ ਕਿੱਲੇ ਨਾ?
ਹਾਂ, ਅਠਾਰਾਂ ਕਿੱਲੇ ਜੀ।
ਅਠਾਰਾਂ ਕਿੱਲੇ ਤੋਂ ਆਮਦਨ ਵੀ ਬਹੁਤ
ਬਹੁਤ ਆਉਂਦੀ ਆ ਯਾਰ। ਉਹ ਤੁਸੀਂ ਕੈਲਕੂਲੇਸ਼ਨ ਕਰਕੇ ਦੇਖੋ ਸੱਤਰ ਹਜ਼ਾਰ ਦੇ ਹਿਸਾਬ ਨਾਲ ਕਿੰਨਾ ਬਣਦਾ ਵਾ, ਕਿੰਨੀ ਆਮਦਨ ਹੋਵੇ ਪਿੰਡ ਨੂੰ, ਉਹੀ ਪਿੰਡ ਦੇ ਵਿਕਾਸ ਤੇ ਲੱਗੇ।
ਹੂੰ ਜਾਣੀ ਜਿਵੇਂ ਹੁਣ ਉਹ ਕਹਿੰਦੇ ਆ ਕੈਂਸਰ ਹਸਪੀਟਲ ਬਣਾਵਾਂਗੇ, ਉਮੀਦ ਹੈਗੀ ਹੈ ਵੀ
ਯਾਰ ਕੈਂਸਰ ਹੋ ਇੱਥੇ ਬੋਰਡ ਲੱਗਿਆ ਦੇਖ ਲਓ, ਇੱਥੇ ਨਿੱਜੀ ਜਾਇਦਾਦ ਲੈ ਕੇ ਬਣਾਇਆ ਸੀ, ਉੱਥੇ ਉੱਥੇ ਇਕੱਲੇ ਪਿੱਲਰ ਖੜੇ ਆ, ਆਪਦੀ ਨਿੱਜੀ ਜਾਇਦਾਦ ਤੇ ਉੱਥੇ ਦਾ ਕੋਈ ਬਣਾਇਆ ਨਹੀਂਗਾ।
ਹੂੰ ਇਹਨਾਂ ਦਾ ਨਾਨਕਸਰ ਵਾਲਿਆਂ ਨਾਲ ਵੀ ਕੋਈ ਸੰਬੰਧ ਹੈਗਾ ਠਾਠ ਨਾਲ ਜਾਂ ਕੀ ਇਹਦੇ ਵਿੱਚ ਜਿਵੇਂ ਲਿਖਿਆ ਸੀਗਾ?
ਹੈਗਾ, ਇਹ ਨਾਨਕਸਰ ਦੀ ਇੱਕ ਬ੍ਰਾਂਚ ਆ ਯਾਰ।
ਅੱਛਾ।
ਹਾਂ ਹਾਂ ਹਾਂ।
ਆਪਾਂ ਗੱਲਬਾਤ ਕੀਤੀ ਆ, ਹੋਰ ਵੀ ਗੱਲਬਾਤ ਕਰਾਂਗੇ। ਤੁਸੀਂ ਕੀ ਕਹਿਣਾ ਸੀ?
ਮਜ਼੍ਹਬੀ ਸਿੱਖਾਂ ਦਾ ਮੁੰਡਾ ਜੀ। ਪਹਿਲੇ ਇਹ ਫਿਰ ਜਦੋਂ ਇਹ ਸਾਡੇ ਬੰਦੇ ਰੌਲਾ ਪਾਉਣ ਲੱਗ ਜਾਂਦੇ ਆ, ਸਾਡੀਆਂ ਮਜ਼੍ਹਬੀਆਂ ਦੀਆਂ ਕੁੜੀਆਂ ਦੇ ਇਹਨਾਂ ਨੇ ਵਿਆਹ ਕਰਨ ਲੱਗ ਗਏ।
ਅੱਛਾ।
ਜਦੋਂ ਰੌਲਾ ਪਾਉਣ ਲੱਗ ਜਾਂਦਾ ਕੋਈ ਨਾ ਕੋਈ, ਜਿਵੇਂ ਦੱਸਦੇ ਆ ਵੀ ਨਵੀਂ ਤਕਨੀਕੀ ਖੇਡ ਖੇਡਦੇ ਆ, ਨਵੀਂ ਖੇਡ ਹੀ ਖੇਡੀ ਇਹਨਾਂ ਨੇ, ਪੈਲੀ ਨਾ ਸਾਡੇ ਕੋਲੋਂ ਜਾਵੇ, ਬਸ ਗੱਲ।
ਹਾਂ, ਪੈਲੀ ਨਾ ਇਹਨਾਂ ਕੋਲ ਜਾਵੇ,
ਉਹ ਥੋੜਾ ਚਿਰ ਵਿਆਹ ਕਰੇ, ਫੇਰ ਫੇਰ ਉਹੀ ਹੋ ਗਿਆ ਕਬਜ਼ਾ ਹੀ ਉਹਨਾਂ ਦਾ, ਦੁਬਾਰੇ ਫੇਰ ਉਸੇ ਕੰਮ ਤੇ ਹੀ ਫੇਰ ਚੱਲ ਪਏ।
ਤੁਹਾਡੇ ਪੈਸੇ ਜੇ ਸੌ ਪਰਸੈਂਟ ਖਾ ਕੇ ਦਸ ਪਰਸੈਂਟ ਲਾ ਦਿੰਦਾ।
ਆਪਦੇ ਕੋਲੋਂ ਨਹੀਂ ਜੀ ਲਾਉਂਦੇ ਉਹ। ਉਹ ਜੇ ਸਾਡੀਆਂ ਮਜ਼੍ਹਬੀਆਂ ਸਿੱਖਾਂ ਦੀ ਕੁੜੀਆਂ ਦਾ ਵਿਆਹ ਕਰਦੇ ਆ ਨਾ, ਪੈਸਾ ਆਪਦੇ ਕੋਲੋਂ ਨਹੀਂ ਲਾਉਂਦੇ ਉਹ, ਉਹਦਾ ਇਕੱਠਾ ਕਰ ਲੈਂਦੇ ਜੀ। ਕੋਈ ਸੂਟ ਦੇ ਗਿਆ, ਕੋਈ ਕੁਛ ਦੇ ਗਿਆ, ਕੋਈ ਕੁਛ ਦੇ ਗਿਆ, ਲੋਕਾਂ ਦੇ ਹੀ ਪੈਸੇ ਆ, ਟੋਕਰਾ ਧਰ ਕੇ ਬਹਿ ਜਾਂਦੇ ਆ ਮੂਹਰੇ, ਟੇਕੀ ਚੱਲੋ ਮੱਥਾ ਬਾਬਿਆਂ ਨੂੰ। ਬਸ ਉਹ ਸਾਡਾ ਹੀ ਪੈਸਾ, ਸਾਡਾ ਹੀ ਸਿਰ, ਸਾਡੀਆਂ ਹੀ ਜੁੱਤੀਆਂ,
ਹੂੰ
ਬਸ ਆਹ ਕੰਮ ਕਰਦੇ ਆ ਉਹ ਬਾਬਾ, ਹੋਰ ਤਾਂ ਕੁਛ ਨਹੀਂ ਕਰਦੇ।
ਇੱਧਰ ਵੀ ਗੱਲਬਾਤ ਕਰਾਂਗੇ। ਹਾਂਜੀ,
ਥੋੜੀ ਜਿਹੀ ਗੱਲ ਵਿੱਚ ਰਹਿ ਗਈ ਸੀ। ਪੰਚਾਇਤ ਦੋ ਹਜ਼ਾਰ ਅਠਾਰਾਂ ਦੇ ਵਿੱਚ, ਨਵੰਬਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਰੇ ਪਿੰਡ ਨੇ ਕਬਜ਼ਾ ਲੈ ਲਿਆ ਸੀ, ਕਣਕ ਬੀਜਤੀ ਸੀ, ਕਣਕ ਅਸੀਂ ਵੱਢੀ ਵੀ ਹੈ। ਉਸ ਤੋਂ ਬਾਅਦ ਜੀ ਦੋ ਹਜ਼ਾਰ ਅਠਾਰਾਂ ਤੋਂ ਤੇਰਾਂ ਤੇਈ ਦੇ ਵਿੱਚ ਪਤਾ ਨਹੀਂ ਕੀ ਹੋ ਗਿਆ ਫਿਰ ਵੀ ਕਬਜ਼ਾ ਲਿਆ ਵਾ ਦੁਬਾਰਾ ਛੱਡਤਾ। ਇਹਦਾ ਕਰਕੇ ਵੀ ਇੱਕ ਵਾਰੀ ਪੈਲੀ ਸਾਡੇ ਹੱਥ 'ਚ ਆ ਗਈ ਸੀ। ਸੋ ਇਹਦੇ 'ਚ ਹੁਣ ਕੁਝ ਗੱਲਾਂ ਅਸੀਂ ਓਪਨਲੀ ਨਹੀਂ ਕਰਦੇ ਹੁੰਦੇ ਵੀ ਪਿੰਡ ਦਾ ਮਸਲਾ ਸੀ। ਸਾਡੀ ਕੋਸ਼ਿਸ਼ ਪਤਾ ਕੀ ਹੈ, ਸਾਨੂੰ ਹੁਣ ਅਰਜਨ ਨੂੰ ਅੱਖ ਦਿੰਦੀ ਆ, ਹਲੇ ਅਸੀਂ ਉਸ ਤੇ ਲਾਮਬੰਦੀ ਕਰਨ ਤੇ ਲੱਗੇ ਆ, ਬੜਾ ਕੁਛ ਸਮੇਂ ਤੇ ਦੱਸਾਂਗੇ ਵੀ ਕਿੱਥੇ ਕੀ ਹੋਇਆ। ਪਰ ਇਹ ਆ ਗੱਲ ਵੀ ਉਹ ਜਿਹੜੀ ਸੰਤ ਇਹਨਾਂ ਕਿਹਾ ਵੀ ਉਹ ਗੇਮ ਖੇਡਣ ਵਾਲਾ ਇਹੀ ਆ, ਮਤਲਬ ਹਰੇਕ ਵਾਰੀ ਸਾਡੇ ਪਿੰਡ ਦੇ ਵਿੱਚ ਉਹ ਆਪਣਾ ਕੋਈ ਪਾਟਕ ਪਾ ਜਾਂਦਾ, ਅਸੀਂ ਉਹ ਚਾਹੁੰਦੇ ਨਹੀਂ। ਸਾਡੀ ਸਿਰਫ ਤੇ ਸਿਰਫ ਸਾਨੂੰ ਪੈਲੀ ਦਿੰਦੀ ਆ, ਅਸੀਂ ਪਿੰਡ ਦੇ ਵਿੱਚ ਟਕਰਾਅ ਨਹੀਂ ਹੋਣ ਦੇਣਾ। ਅਸੀਂ ਆਪਣੇ ਹਿਸਾਬ ਨਾਲ ਚੱਲ ਰਹੇ, ਸਾਰੇ ਲੋਕ ਸਿਆਣਪ ਨਾਲ ਚੱਲ ਰਹੇ ਆ, ਪਰ ਉਹਦੀ ਕੋਸ਼ਿਸ਼ ਹੈ ਪਿੰਡ ਦੇ ਲੋਕ ਭਲਾ ਲੜ ਕੇ ਮਰ ਜਾਣ, ਉਹਨੂੰ ਕੋਈ ਫਰਕ ਨਹੀਂ ਆਉਂਦਾ ਨਹੀਂਗਾ। ਉਹ ਅਸੀਂ ਉਹਦੀ ਉਹ ਭੁਲੇਖੇ 'ਚ ਨਾ ਰਹੇ, ਜਿਹੜੀਆਂ ਉਹਦੀਆਂ ਚਾਲਾਂ ਸੀ ਉਹ ਨਹੀਂ ਸਫਲ ਹੋਣ ਦਿੰਦੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਅਪ੍ਰੈਲ ਮਹੀਨੇ ਤੋਂ ਪਹਿਲਾਂ ਪਹਿਲਾਂ ਕੁਛ ਨਾ ਕੁਛ ਹੋਊਗਾ ਪੱਕਾ।
ਹੂੰ
ਸੋ ਤੁਹਾਨੂੰ ਸਾਰਿਆਂ ਨੂੰ ਜਿਹੜੇ ਵੀ ਇਹਨੂੰ ਚੈਨਲ ਨੂੰ ਦੇਖ ਰਹੇ ਆ, ਉਹਨੂੰ ਨਿਮਰਤਾ ਸਹਿਤ ਬੇਨਤੀ ਆ, ਪਿਆਰੇ ਲੋਕੋ, ਜ਼ਰੂਰੀ ਨਹੀਂ ਹੁੰਦਾ ਤੁਸੀਂ ਇਹ ਚੈਨਲ ਵਾਲੇ ਚੈਨਲ ਇਹਦੇ ਵੱਧ ਤੋਂ ਵੱਧ ਇਹਨੂੰ ਇਸ ਚੈਨਲ ਦੇ ਵਿੱਚ ਸਾਡੀ ਗੱਲ ਨੂੰ ਦੁਨੀਆ ਪੱਧਰ ਤੇ ਲਿਜਾਓ। ਜੇ ਸਾਡੀ ਗੱਲ 'ਚ ਇੱਕ ਪਰਸੈਂਟ ਝੂਠ ਆ, ਜਿਹੜਾ ਕੋਈ ਮਰਜ਼ੀ ਸਾਨੂੰ ਸਜ਼ਾ ਦੇ ਦਿਓ, ਪਰ ਅਸੀਂ ਅਪ੍ਰੈਲ ਤੋਂ ਪਹਿਲਾਂ ਕੁਛ ਨਾ ਕੁਛ ਕਰਾਂਗੇ, ਜ਼ਮੀਨ ਦੇ ਵਿੱਚ ਹੋਵਾਂਗੇ
ਜੀ।